ਇਤਿਹਾਸ ਤੁਸੀਂ ਸੁਣਦੇ ਰਹਿੰਦੇ ਹੋ, ਧਿਆਨ ਨਾਲ ਸੁਣਿਓ। ਸਭ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਵੱਡੇ ਪੁੱਤਰ ਦਾ ਜਨਮ ਹੋਇਆ, ਧੰਨ ਬਾਬਾ ਗੁਰਦਿੱਤਾ ਜੀ ਦਾ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਇੱਕ ਧੀ ਦਾ ਜਨਮ ਹੋਇਆ, ਧੰਨ ਬੀਬੀ ਵੀਰੋ ਜੀ ਦਾ। ਉਹਨਾਂ ਤੋਂ ਬਾਅਦ ਬਾਬਾ ਅਣੀ ਰਾਏ, ਬਾਬਾ ਅਟਲ ਰਾਏ, ਬਾਬਾ ਸੂਰਜਮਲ ਤੇ ਸਾਧ ਸੰਗਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਭ ਤੋਂ ਛੋਟੇ। ਵੱਡੇ ਬਾਬਾ ਗੁਰਦਿੱਤਾ ਜੀ, ਫਿਰ ਬੀਬੀ ਵੀਰੋ ਜੀ, ਫਿਰ ਬਾਬਾ ਅਣੀ ਰਾਏ, ਫਿਰ ਬਾਬਾ ਅਟਲ ਰਾਏ, ਫਿਰ ਬਾਬਾ ਸੂਰਜਮਲ ਤੇ ਸਭ ਤੋਂ ਛੋਟੇ ਧੰਨ ਗੁਰੂ ਤੇਗ ਬਹਾਦਰ ਸਾਹਿਬ। ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਭ ਤੋਂ ਵੱਧ ਪਿਆਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਿਉਂ ਕਰਦੇ ਨੇ? ਇਹ ਨਹੀਂ ਵੀ ਛੋਟੇ ਨੇ ਸਭ ਤੋਂ। ਇਹ ਸਿੱਖ ਤਵਾਰੀਖ ਨੇ ਇਤਿਹਾਸ ਲਿਖਿਆ ਹੈ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਅੱਜ ਉਹ ਅਸਥਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਇੱਕ ਗੁਰਦੁਆਰਾ ਹੈ, ਉਹ ਗੁਰਦੁਆਰੇ ਦਾ ਨਾਮ ਹੈ ਗੁਰੂ ਕੇ ਮਹਿਲ। ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਹੋਇਆ। ਛੇਵੇਂ ਪਾਤਸ਼ਾਹ ਅੰਮ੍ਰਿਤ ਵੇਲੇ ਸ੍ਰੀ ਦਰਬਾਰ ਸਾਹਿਬ ਆਸਾ ਦੀ ਵਾਰ ਚੱਲ ਰਹੀ ਹੈ। ਆਸਾ ਦੀ ਵਾਰ ਦੇ ਭੋਗ ਪਏ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਬਰ ਮਿਲੀ, ਪਾਤਸ਼ਾਹ ਤੁਹਾਡੇ ਘਰ ਸਾਹਿਬਜ਼ਾਦੇ ਨੇ ਜਨਮ ਲਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਬਾ ਬੁੱਢਾ ਜੀ ਤੇ ਹੋਰ ਸਿੱਖਾਂ ਨੂੰ ਲੈ ਕੇ ਗੁਰੂ ਕੇ ਮਹਿਲ ਗਏ ਤੇ ਜਦੋਂ ਜਾ ਕੇ ਦਰਸ਼ਨ ਕੀਤੇ ਨਾ, ਅਜੇ ਜਨਮ ਲਿਆ ਕੁਝ ਘੜੀਆਂ ਦੀ ਉਮਰ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਦਬ ਨਾਲ ਆਪਣੇ ਹੱਥਾਂ ਵਿੱਚ ਨੰਨਾ ਜਿਹਾ ਸਰੀਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਚੁੱਕਿਆ ਔਰ ਪਾਤਸ਼ਾਹ ਨੇ ਕਲਗੀ ਜੜਿਆ ਸੀਸ ਆਪਣੇ ਨਵ ਜਨਮੇ ਬੱਚੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਨਾਲ ਛੁਹਾ ਦਿੱਤਾ। ਸੰਗਤ ਵੇਖਦੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਦਾ ਨਾਮ ਤਿਆਗਮਲ ਰੱਖਿਆ, ਅਜੇ ਤੇ ਜਨਮ ਹੋਇਆਂ ਦੋ ਘੜੀਆਂ ਵੀ ਨਹੀਂ ਹੋਈਆਂ, ਛੇਵੇਂ ਪਾਤਸ਼ਾਹ ਨੇ ਚਰਨ ਫੜ ਕੇ ਆਪਣੇ ਮੱਥੇ ਨੂੰ ਕਿਉਂ ਲਾਏ ਨੇ? ਇਹ ਗੱਲ ਸਿੱਖਾਂ ਵਿੱਚ ਚਰਚਾ ਵਿੱਚ ਚੱਲ ਪਈ। ਫਿਰ ਪਾਤਸ਼ਾਹ ਨੇ ਮਸਤਕ ਚੁੰਮਿਆ, ਵਾਪਸ ਉਹ ਸਰੀਰ ਧੰਨ ਮਾਤਾ ਨਾਨਕੀ ਜੀ ਨੂੰ ਫੜਾ ਦਿੱਤਾ। ਮਾਤਾ ਨਾਨਕੀ ਨੇ ਸੀਨੇ ਨਾਲ ਲਾ ਕੇ ਪਿਆਰ ਨਾਲ ਦੁੱਧ ਪਿਲਾਇਆ। ਸਾਧ ਸੰਗਤ, ਸਿੱਖਾਂ ਵਿੱਚ ਚਰਚਾ ਚੱਲ ਪਈ, ਗੁਰੂ ਹਰਗੋਬਿੰਦ ਸਾਹਿਬ ਮੌਜੂਦਾ ਗੁਰੂ ਨੇ ਆਪਣਾ ਮਸਤਕ ਕਿਉਂ ਟੇਕਿਆ ਪੈਰਾਂ ਵਿੱਚ? ਪਹਿਲੀ ਗੱਲ ਤਾਂ ਸਮਾਜਿਕ ਤੌਰ ਤੇ ਪਿਓ ਕਦੇ ਪੁੱਤਰ ਨੂੰ ਮੱਥਾ ਨਹੀਂ ਟੇਕਦਾ, ਪਰ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਦਾ ਮਸਲਾ ਹੈ। ਪਰ ਜਿਹੜੀ ਗੱਲ ਮੱਥਾ ਟੇਕਣ ਦੀ ਗੁਰੂ ਵੱਲੋਂ ਹੈ, ਉਹ ਸਿੱਖੀ ਦਾ ਮਸਲਾ ਹੈ। ਆਪਸ ਵਿੱਚ ਚਰਚਾ ਚੱਲ ਪਈ, ਮਹਾਰਾਜ ਇੰਨੇ ਨਵ ਜਨਮੇ ਬਾਲਕ ਨੂੰ ਸੀਸ ਕਿਉਂ ਝੁਕਾਇਆ? ਛੇਵੇਂ ਪਾਤਸ਼ਾਹ ਨੇ ਫਿਰ ਜਵਾਬ ਦਿੱਤਾ, ਕਹਿੰਦੇ ਸਿੱਖੋ ਸੁਣੋ, ਅੱਜ ਜਿਹੜਾ ਸਾਡੇ ਘਰ ਜਨਮ ਧਾਰਿਆ ਨਾ, ਇਹਦੇ ਪੈਰਾਂ ਵਿੱਚ ਮੱਥਾ ਪਤਾ ਕਿਉਂ ਟੇਕਿਆ? ਇਹਦੇ ਮਸਤਕ ਨੇ ਸਾਨੂੰ ਸਭ ਕੁਝ ਦੱਸ ਦਿੱਤਾ ਹੈ। ਇੱਕ ਦਿਨ ਵਕਤ ਆਉਣਾ, ਇਹ ਅਜ਼ਰ ਨੂੰ ਜਰਨ ਵਾਲਾ ਹੋਏਗਾ, ਇਹ ਦੂਜਿਆਂ ਦੇ ਧਰਮ ਦੀ ਖਾਤਰ ਆਪਣਾ ਸੀਸ ਕੁਰਬਾਨ ਕਰਨ ਵਾਲਾ ਹੋਏਗਾ। ਇੱਕ ਦਿਨ ਵਕਤ ਆਉਣਾ, ਇਹਨੇ ਅਜ਼ਰ ਨੂੰ ਜਰ ਕੇ ਵਿਖਾਉਣਾ, ਇਹਨੇ ਧਰਮ ਦੀ ਚਾਦਰ ਬਣਨਾ। ਔਰ ਛੇਵੇਂ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਭਾਈ ਇਹਦੇ ਘਰ ਇੱਕ ਮਹਾਬਲੀ ਯੋਧਾ ਪੈਦਾ ਹੋਣਾ, ਜਿਹਨੇ ਇਸ ਹਿੰਦੁਸਤਾਨ ਦੀ ਧਰਤੀ ਤੋਂ ਜ਼ੁਲਮ ਕਰਨ ਵਾਲੇ ਮੁਗਲਾਂ ਦੀ ਜੜ ਪੁੱਟ ਕੇ ਰੱਖ ਦਿੱਤੀ। ਇਹਦਾ ਮਤਲਬ ਦਸਵੇਂ ਪਾਤਸ਼ਾਹ ਦੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਉਹਨਾਂ ਦੇ ਘਰ ਵਿੱਚ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਦੀ ਪਾਤਸ਼ਾਹ ਨੇ ਪਹਿਲਾਂ ਭਵਿੱਖਬਾਣੀ ਕਰ ਦਿੱਤੀ। ਤਾਈਓ ਇਤਿਹਾਸ ਪੜ੍ਹਿਓ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਾਦੀ ਤੋਂ ਬਾਅਦ 34 ਸਾਲ ਮਾਤਾ ਗੁਜਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਔਲਾਦ ਨਹੀਂ ਹੋਈ। ਇੱਥੇ ਆਪਣੇ ਮਨਾਂ 'ਚ ਹੱਥ ਮਾਰਿਓ, 4 ਸਾਲ ਕਿਸੇ ਦੇ ਘਰ ਬੱਚਾ ਨਾ ਹੋਵੇ, ਰਿਸ਼ਤੇ ਟੁੱਟਣ ਤੇ ਆ ਜਾਂਦੇ ਨੇ। ਧੰਨ ਮਾਤਾ ਨਾਨਕੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਮਹਿਲ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਾਂ ਹਰ ਰੋਜ਼ ਆਪਣੀ ਨੂੰਹ ਮਾਤਾ ਗੁਜਰੀ ਨੂੰ ਕਹਿੰਦੀ ਰਹੀ, ਧੀਏ ਗੁਜਰੀਏ, ਬਸ ਵਿਸ਼ਵਾਸ ਰੱਖੀਂ, ਮੈਨੂੰ ਮੀਰੀ ਪੀਰੀ ਦੇ ਮਾਲਕ ਦੇ ਬਚਨਾਂ ਤੇ ਭਰੋਸਾ ਹੈ, ਤੇਰੀ ਕੁੱਖ ਤੋਂ ਮਹਾਬਲੀ ਯੋਧਾ ਪੈਦਾ ਹੋਣਾ ਜਿਹਨੇ ਤੁਰਕਾਂ ਦੀ ਜੜ ਪੁੱਟਣੀ ਇਸ ਧਰਤੀ ਤੇ। ਉਹ ਵਿਸ਼ਵਾਸ ਸੀ ਇੰਨਾ ਵੱਡਾ। ਛੇਵੇਂ ਪਾਤਸ਼ਾਹ ਨੇ ਜੋ ਬਚਨ ਕਹੇ ਉਹ ਲਿਖੇ ਹੋਏ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸੇ ਵਕਤ ਬੋਲੇ, ਕਹਿੰਦੇ ਅਜਰ ਜਰਨ ਅਰ ਧੀਰ ਧੁਰੰਧਰ। ਇਹ ਅਜਰ ਨੂੰ ਜਰਨ ਵਾਲਾ ਹੋਏਗਾ, ਇਹ ਧੀਰਜ ਦਾ ਧੁਰਾ ਹੋਏਗਾ, ਇਹ ਧਰਮ ਦੀ ਚਾਦਰ ਬਣੇਗਾ। ਤੇ ਸਭ ਤੋਂ ਵੱਡੀ ਗੱਲ, ਇਸ ਕੇ ਗ੍ਰਹਿ ਪ੍ਰਗਟੇ ਸੁਤ ਬਲਵੰਡ, ਤੇਜ ਪ੍ਰਚੰਡ ਤੁਰੰਡ ਖਲ ਖੰਡ। ਇਹਦੇ ਘਰ ਇੱਕ ਸੁੱਤ ਮਹਾਬਲੀ ਬਲਵੰਡ ਪੈਦਾ ਹੋਣਾ, ਜਿਹਨੇ ਤੁਰਕਾਂ ਦੀਆਂ ਜੜ੍ਹਾਂ ਪੁੱਟ ਕੇ ਰੱਖ ਦੇਣੀਆਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ। ਔਰ ਸਾਧ ਸੰਗਤ, ਸਿੱਖਾਂ ਨੂੰ ਜਦੋਂ ਪਾਤਸ਼ਾਹ ਨੇ ਇਹ ਬਚਨ ਕਹੇ, ਇੱਕ ਗੱਲ ਫਿਰ ਸਿੱਖਾਂ ਹੋਰ ਕੀਤੀ, ਮਹਾਰਾਜ ਤੁਸੀਂ ਗੁਰੂ ਹੋ ਮੌਜੂਦਾ। ਗੁਰੂ ਉਦੋਂ ਹੀ ਮੱਥਾ ਟੇਕਦਾ ਜਦੋਂ ਕਿਸੇ ਨੂੰ ਗੁਰਤਾ ਗੱਦੀ ਦੇਣੀ ਹੋਵੇ। ਪਾਤਸ਼ਾਹ ਤੁਸੀਂ ਸੀਸ ਝੁਕਾਇਆ, ਠੀਕ ਹੈ, ਤੁਹਾਡਾ ਪੁੱਤਰ ਅਜਰ ਨੂੰ ਜਰਨ ਵਾਲਾ ਹੋਏਗਾ, ਧਰਮ ਦੀ ਚਾਦਰ ਹੋਏਗਾ, ਇਹਦੇ ਘਰ ਮਹਾਬਲੀ ਯੋਧਾ ਪੈਦਾ ਹੋਏਗਾ, ਪਰ ਪਾਤਸ਼ਾਹ ਗੁਰੂ ਤਾਂ ਉਦੋਂ ਸੀਸ ਝੁਕਾਉਂਦਾ ਜਦੋਂ ਕਿਸੇ ਨੂੰ ਗੁਰਤਾ ਗੱਦੀ ਦੇਣੀ ਹੋਵੇ। ਮਹਾਰਾਜ ਤੁਸੀਂ ਕਿਉਂ ਸੀਸ ਝੁਕਾਇਆ? ਛੇਵੇਂ ਪਾਤਸ਼ਾਹ ਨੇ ਮੁਸਕਰਾ ਕੇ ਕਿਹਾ, ਸਿੱਖੋ ਤੁਹਾਨੂੰ ਕੋਈ ਸ਼ੰਕਾ ਨਾ ਰਹਿ ਜਾਏ, ਸੁਣੋ ਫਿਰ ਧਿਆਨ ਨਾਲ, ਜਿੱਦਣ ਇਹ ਵੱਡਾ ਹੋ ਕੇ ਤਪ ਸਾਧ ਕੇ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਬਣੇਗਾ, ਉਦਣ ਮੌਜੂਦਾ ਗੁਰੂ ਮੱਥਾ ਟੇਕਣ ਦੇ ਕੋਲ ਨਜ਼ਦੀਕ ਨਹੀਂ ਹੋਏਗਾ, ਉਦੋਂ ਮੌਜੂਦਾ ਗੁਰੂ ਨਹੀਂ ਮੱਥਾ ਟੇਕੇਗਾ, ਅਸੀਂ ਪਹਿਲਾਂ ਮੱਥਾ ਟੇਕ ਦਿੱਤਾ।
ਕਿਉਂਕਿ ਪਾਤਸ਼ਾਹ ਨੂੰ ਪਤਾ ਸੀ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਦਿੱਲੀ ਸਰੀਰ ਛੱਡਣਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਬਾਬਾ ਬਕਾਲਾ ਸਾਹਿਬ ਹੋਣਗੇ। ਉੱਥੋਂ ਬੈਠਿਆਂ ਕਹਿਣਗੇ, ਪੰਜ ਪੈਸੇ ਨਰੇਲ ਦੇ ਕੇ ਬਾਬਾ ਵਸੇ ਗ੍ਰਾਮ ਬਕਾਲੇ, ਪਰ ਸੀਸ ਝੁਕਾਉਣ ਦੀ ਵਕਤ ਨਹੀਂ ਹੋਏਗਾ। ਇਸ ਲਈ ਛੇਵੇਂ ਪਾਤਸ਼ਾਹ ਨੇ ਪਹਿਲਾਂ ਹੀ ਮੱਥਾ ਟੇਕ ਦਿੱਤਾ। ਸਾਧ ਸੰਗਤ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਕਿਹਾ, ਭਾਈ ਜਿੱਦਣ ਇਹ ਗੁਰਤਾ ਗੱਦੀ ਤੇ ਆਏਗਾ, ਉਦਣ ਮੱਥਾ ਟੇਕਣ ਲਈ ਮੌਜੂਦ ਨਹੀਂ ਹੋਏਗਾ ਗੁਰੂ, ਅਸੀਂ ਪਹਿਲਾਂ ਹੀ ਮੱਥਾ ਟੇਕ ਦਿੱਤਾ। ਇਹਦੀ ਇੱਕ ਚੀਜ਼ ਮੈਂ ਹੋਰ ਤੁਹਾਨੂੰ ਉਦਾਹਰਨ ਦੇ ਦਾਂ। ਕਈ ਵਾਰ ਕਹਿੰਦੇ ਜੀ ਐਵੇਂ ਕਥਾ ਕਹਾਣੀਆਂ ਲਿਖੀਆਂ ਹੋਈਆਂ ਨੇ। ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਪੜ੍ਹੋ। ਜਦੋਂ ਭਾਈ ਗੁਰਦਾਸ ਸਾਹਿਬ ਨੇ ਆਹ ਪੌੜੀ ਲਿਖੀ ਨਾ ਕਿ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਪੀੜ੍ਹੀ ਚੱਲੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਵੋ ਪਰ ਉਪਕਾਰੀ। ਸਿੱਖਾਂ ਨੇ ਪੁੱਛਿਆ ਫਿਰ ਛੇਵੇਂ ਪਾਤਸ਼ਾਹ ਨੂੰ, ਮਹਾਰਾਜ ਅੱਗੇ ਫਿਰ ਕੀ ਹੋਏਗਾ? ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਹਿਤਾ, ਸਾਡੇ ਤੋਂ ਬਾਅਦ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਇਹਦਾ ਅਰਥ ਹੈ ਜੁਗ ਤੇ ਜੁਗ, ਦੋ ਤੇ ਦੋ ਚਾਰ, ਜੁਗ ਦਾ ਅਰਥ ਹੁੰਦਾ ਦੋ। ਜੁਗ ਜੁਗ ਸਤਿਗੁਰ ਧਰੇ ਅਵਤਾਰੀ ਦਾ ਅਰਥ ਹੈ ਅੱਗੇ ਸਤਿਗੁਰੂ ਅਵਤਾਰ ਧਾਰਨਗੇ, ਜੁਗ ਤੇ ਜੁਗ, ਦੋ ਤੇ ਦੋ ਚਾਰ ਪਾਤਸ਼ਾਹੀਆਂ ਅੱਗੇ ਸਰੀਰ ਹੋਰ ਧਾਰਨ ਕਰਨਗੀਆਂ। ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ, ਨੌਵੇਂ ਤੇ 10ਵੇਂ ਪਾਤਸ਼ਾਹ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਇਹ ਛੇਵੇਂ ਪਾਤਸ਼ਾਹ ਵੇਲੇ ਭਾਈ ਗੁਰਦਾਸ ਸਾਹਿਬ ਨੇ ਲਿਖਿਆ। ਖੈਰ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੂੰ ਛੇਵੇਂ ਪਾਤਸ਼ਾਹ ਨਾਲ ਰੱਖਦੇ ਨੇ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਚਲਾਣਾ ਹੋਇਆ ਨਾ, ਉਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਾਲ ਲੈ ਕੇ ਗਏ। 9 ਸਾਲ ਦੀ ਉਮਰ ਹੈ। ਆਪਣੇ ਮਨਾਂ 'ਚ ਹੱਥ ਮਾਰਿਓ, ਆਪਾਂ 9 ਸਾਲ ਦੇ ਬੱਚੇ ਨੂੰ ਸਸਕਾਰ ਤੇ ਨਹੀਂ ਲੈ ਕੇ ਜਾਂਦੇ ਵੀ ਬੱਚਾ ਆ। ਛੇਵੇਂ ਪਾਤਸ਼ਾਹ ਆਪਣੇ ਪਰਿਵਾਰ ਚੋਂ ਜੇ ਨਾਲ ਲੈ ਕੇ ਗਏ, 9 ਸਾਲ ਦੀ ਉਮਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਕੇ ਗਏ। ਕਿਉਂ? 9 ਸਾਲ ਦੀ ਉਮਰ ਤੱਕ ਬਾਬਾ ਬੁੱਢਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿੱਖਿਆ ਵੀ ਦਿੰਦੇ ਰਹੇ। ਅੱਜ ਸਸਕਾਰ ਦਾ ਵਕਤ ਆਇਆ, ਅੰਤ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਲੈ ਕੇ ਗਏ। ਕੋਲ ਪਤਾ ਕਿਉਂ ਰੱਖਿਆ? ਬਾਬੇ ਬੁੱਢੇ ਦੀ ਚਰਨ ਛੋਹ ਪ੍ਰਾਪਤ ਹੋਵੇ, ਬਾਬੇ ਬੁੱਢੇ ਕੋਲੋਂ ਸਿੱਖੀ ਦਾ ਤੱਤ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਵਿੱਚ ਆਵੇ। ਸਾਧ ਸੰਗਤ, ਆਪਾਂ ਬੱਚਿਆਂ ਨੂੰ ਵਿਆਹਾਂ ਸ਼ਾਦੀਆਂ ਤੇ ਲੈ ਕੇ ਜਾਂਦੇ, ਅੰਤਮ ਸੰਸਕਾਰ ਤੇ ਕੋਈ ਨਹੀਂ ਲੈ ਕੇ ਜਾਂਦਾ। ਜਦੋਂ ਉਹਨਾਂ ਘੜੀਆਂ 'ਚ ਲੈ ਕੇ ਜਾਓਗੇ, ਬੱਚਿਆਂ ਨੂੰ ਸੋਝੀ ਤੇ ਅਕਲ ਵੱਧ ਆਉਂਦੀ ਹੈ। ਮੈਨੂੰ ਦੱਸਿਓ, ਡੀਜੇ ਉੱਤੇ ਕਿਹੜੇ ਬੱਚੇ ਨੂੰ ਅਕਲ ਆਉਂਦੀ ਹੈ? ਪੈਲਸਾਂ ਵਿੱਚ ਜਾ ਕੇ ਕਿਹੜੀ ਸ਼ਖਸੀਅਤ